ਸਰ, ਕੀ ਕਹਿਣਾ ਚਾਹੋਗੇ, ਲਵਪ੍ਰੀਤ ਦੀ ਸ਼ਹਾਦਤ ਹੋਈ ਹੈ ਨਾ, ਮਾਨਸਾ ਜ਼ਿਲ੍ਹੇ ਵਾਸਤੇ ਇੱਥੇ ਮਾਣ ਵਾਲੀ ਗੱਲ ਹੈਗੀ, ਉੱਥੇ ਪਰਿਵਾਰ ਵਾਸਤੇ ਬਹੁਤ ਵੱਡਾ ਜਿਹੜਾ ਦੁੱਖ ਹੈਗਾ। ਤਾਂ ਤੁਸੀਂ ਸਾਰੀ ਟੀਮ ਪਹੁੰਚੀ ਹੈ, ਅਧਿਕਾਰੀ ਆਪਾਂ ਕਹਿ ਦਈਏ ਪੁਰਾਣੇ ਵੀ ਪਹੁੰਚੇ ਨੇ, ਫੌਜੀ ਸਾਹਿਬ ਪਹੁੰਚੇ ਨੇ, ਤੁਸੀਂ ਪਹੁੰਚੇ ਹੋ।
ਦੇਖੋ, ਬੜਾ ਅਨਫੋਰਚੂਨੇਟ ਹੈ ਕਿ ਇੱਕ ਦੇਸ਼ ਲਈ ਸ਼ਹੀਦ ਹੋਇਆ ਅਗਨੀਵੀਰ, ਜਿਹਨੇ ਮਾਤਾ ਪਿਤਾ ਤੋਂ ਇਲਾਵਾ ਪਿੰਡ ਦਾ ਹੀ ਨਹੀਂ, ਸਾਰੇ ਸੂਬੇ ਦਾ ਨਾਮ ਉੱਚਾ ਕੀਤਾ ਦੇਸ਼ ਪੱਧਰ ਤੇ, ਤੇ ਉਹਨੂੰ ਸਨਮਾਨ ਦੇਣ ਲਈ ਜੇ ਤਾਂ ਇਹ ਹੋਏ ਨਾ ਵੀ ਇੱਕੋ ਦਿਨ 10-12 ਜਗ੍ਹਾ ਤੇ ਜਾਣਾ ਹੋਵੇ, ਫਿਰ ਵੀ ਡਿਊਟੀਆਂ ਵੰਡੀਆਂ ਜਾਂਦੀਆਂ। ਜੇ ਮੁੱਖ ਮੰਤਰੀ ਸਾਹਿਬ ਨੂੰ ਆਪ ਆਉਣਾ ਬਣਦਾ ਛੱਡਤਾ ਉਹਨਾਂ ਨੇ, ਤਾਂ ਕਿਸੇ ਕੈਬਨਿਟ ਮੰਤਰੀ ਦੀ ਡਿਊਟੀ ਲਾਈ ਜਾ ਸਕਦੀ ਜਿਹੜਾ ਸੈਨਿਕ ਵੈਲਫੇਅਰ ਨੂੰ ਦੇਖਦਾ ਹੈ। ਜੇ ਉਹ ਕੈਬਨਿਟ ਮੰਤਰੀ ਵੀ ਨਹੀਂ ਆ ਸਕਦਾ ਸੀ, ਤਾਂ ਸਾਡੇ ਡਾਇਰੈਕਟਰ ਸੈਨਿਕ ਵੈਲਫੇਅਰ ਅਪੁਆਇੰਟ ਕੀਤੇ ਹੋਏ ਹੈ, ਉਹ ਇੰਡੀਵਿਜੂਅਲ ਕਪੈਸਿਟੀ 'ਚ ਆ ਜਾਂਦੇ, ਅਲੱਗ ਗੱਲ ਹੈ, ਪਰ ਉਹਨੂੰ ਪੰਜਾਬ ਸਰਕਾਰ ਅਪੁਆਇੰਟ ਕਰਕੇ ਭੇਜਦੀ, ਡਿਪਿਊਟ ਕਰਦੀ ਵੀ ਜਾਂ ਸਾਡੇ ਸਰਕਾਰ ਵੱਲੋਂ ਉਹਨੂੰ ਤੁਸੀਂ ਸ਼ਰਧਾ ਦੇ ਫੁੱਲ ਭੇਟ ਕਰੋ। ਕੋਈ ਨਾ ਕੋਈ ਇੱਥੇ ਸਨਮਾਨ ਪੰਜਾਬ ਗਵਰਨਮੈਂਟ ਲੈਵਲ ਤੇ ਇਸ ਤਰ੍ਹਾਂ ਦਾ ਅਨਾਉਂਸ ਹੋਣਾ ਚਾਹੀਦਾ ਸੀ, ਜਿਵੇਂ ਲੋਕਾਂ ਦੀ ਇੱਛਾ ਹੈ। ਜਿਵੇਂ ਇੱਥੋਂ ਪਹਿਲਾਂ ਸਾਡੇ ਫੌਜੀ ਸਾਹਿਬ ਨੇ ਕਿਹਾ ਹੈ, ਇਹ ਨਹੀਂ ਹੈ ਵੀ ਕਿ ਅਸੀਂ ਕੋਈ ਮੰਗ ਕਰਦੇ ਹਾਂ, ਇਹ ਤਾਂ ਵੈਸੇ ਸਰਕਾਰ ਨੇ ਸ਼ਹੀਦਾਂ ਦਾ ਮਾਣ ਖੁਦ ਹੀ ਕਰਨਾ ਹੁੰਦਾ ਹੈ, ਉਹਦੇ ਮਾਂ ਪਿਓ ਦਾ, ਉਹਦੇ ਪਿੰਡ ਦਾ, ਤਾਂ ਕਿ ਉਹ ਲੋਕ ਉਹਨੂੰ ਰੋਲ ਮਾਡਲ ਸਮਝ ਕੇ ਅਪਣਾਉਣ। ਅਗਲੇ ਬੱਚੇ, ਜਿਹੜੀ ਸਾਡੀ ਜਨਰੇਸ਼ਨ ਹੈ, ਉਹਦੇ ਨਾਲ ਦੇ ਬੱਚੇ ਪੜ੍ਹੇ ਨੇ, ਪੜ੍ਹ ਰਹੇ ਨੇ ਉਹਨਾਂ ਸਕੂਲਾਂ ਦੇ, ਉਹਨੂੰ ਰੋਲ ਮਾਡਲ ਸਮਝ ਕੇ ਕੁਝ ਬਣਨ ਦੀ ਕੋਸ਼ਿਸ਼ ਕਰਨ। ਤੇ ਪਰ ਹੁਣ ਵੀ ਸਰਕਾਰ ਨੂੰ ਚਾਹੀਦਾ ਹੈ ਵੀ ਇਸ ਚੀਜ਼ ਦਾ ਪਸ਼ਚਾਤਾਪ ਕਰਨਾ ਚਾਹੀਦਾ ਹੈ। ਜਿਵੇਂ ਸੈਨਿਕ ਵੈਲਫੇਅਰ ਐਸੋਸੀਏਸ਼ਨ ਵੱਲੋਂ ਇਸ ਦੀ ਮੰਗ ਕੀਤੀ ਗਈ ਹੈ, ਤੇ ਉਹੋ ਜਿਹੇ ਅਫਸਰਾਂ ਨੂੰ ਟਾਸਕ ਤੇ ਲੈਣਾ ਚਾਹੀਦਾ ਹੈ ਵੀ ਤੁਸੀਂ ਕੀ ਸੁੱਤੇ ਪਏ ਸੀ? ਤੁਸੀਂ ਉੱਥੇ 20 ਕਿਲੋਮੀਟਰ ਤੱਕ ਜਾ ਨਹੀਂ ਸਕੇ? ਕਿੱਡੀ ਕੁ ਗੱਲ ਸੀ ਜੇ ਡਿਪਟੀ ਕਮਿਸ਼ਨਰ ਜਾਂ ਸੁਪਰਡੈਂਟ ਆਫ ਪੁਲਿਸ ਜਾਂ ਕਿਸੇ ਹੋਰ ਅਧਿਕਾਰੀ ਦੀ ਡਿਊਟੀ ਲਾ ਦਿੰਦੇ ਤਾਂ ਆਉਣਾ ਬਣਦਾ ਸੀਗਾ। ਇਹ ਨਹੀਂ ਹੁੰਦਾ ਵੀ ਅਸੀਂ ਉਹਨਾਂ ਦੇ ਆਉਣ ਨਾਲ ਇੱਥੇ ਕੋਈ ਸ਼ਹੀਦ ਸਾਡਾ ਵੱਡਾ ਹੋ ਜਾਂਦਾ, ਪਰ ਗੱਲ ਇਹ ਹੁੰਦਾ ਸ਼ਹੀਦਾਂ ਦਾ ਸਨਮਾਨ ਹੁੰਦਾ ਇਸ 'ਚ, ਤਾਂ ਕਿ ਅਸੀਂ ਮਾਣ ਨਾਲ ਕਹਿ ਸਕੀਏ ਸ਼ਹੀਦ ਹੋਣਾ ਬਹੁਤ ਵੱਡੀ ਗੱਲ ਹੈ। ਨਾ ਇਹ ਨਾ ਹੋਵੇ ਵੀ ਦੇਸ਼ ਲਈ ਸ਼ਹੀਦ ਹੋਣ ਲਈ ਵੀ ਅਗਲਾ ਕਹਿੰਦਾ ਡੀਸੀ ਤੱਕ ਵੀ ਨਹੀਂ ਪਹੁੰਚ ਸਕਿਆ, ਜ਼ਿਲ੍ਹੇ 'ਚ ਬੈਠਾ, ਬਾਕੀ ਪੰਜਾਬ ਸਰਕਾਰ ਨੇ ਤਾਂ ਪਹੁੰਚਣਾ ਕੀ ਸੀ। ਤੇ ਹੁਣ ਜਿਹੜੀਆਂ ਡਿਮਾਂਡਸ ਐਮਐਲਏ ਸਾਹਿਬ ਦੇ ਧਿਆਨ 'ਚ ਲਿਆਂਦੀਆਂ ਹੈ, ਸਰਕਾਰ ਨੂੰ ਚਾਹੀਦਾ ਬਿਨਾਂ ਕਿਸੇ ਫਰਦਰ ਐਜੀਟੇਸ਼ਨ ਤੋਂ ਜਾਂ ਮੰਗ ਤੋਂ ਇਹ ਪੂਰੀਆਂ ਕਰ ਦੇਣੀਆਂ ਚਾਹੀਦੀਆਂ। ਇਸੇ 'ਚ ਸ਼ਹੀਦ ਦਾ ਸਨਮਾਨ ਹੁੰਦਾ ਹੈ, ਇਹੀ ਸਭ ਤੋਂ ਵੱਡੀ ਸ਼ਰਧਾਂਜਲੀ ਹੈ ਸ਼ਹੀਦ ਨੂੰ, ਤਾਂ ਕਿ ਆਪਣਾ ਸਮਾਜ ਵੀ ਇਹਨਾਂ ਤੋਂ ਸਿੱਖਿਆ ਲੈ ਸਕੇ। ਸਿੱਖਿਆ ਲੈ ਕੇ ਸਾਡੇ ਬੱਚਿਆਂ ਲਈ ਇੱਕ ਰੋਲ ਮਾਡਲ ਹੈ ਤੇ ਸਾਡੀ ਸਾਰਿਆਂ ਦੀ ਸੱਚੀ ਸ਼ਰਧਾਂਜਲੀ ਇਹ ਬਣਦੀ ਹੈ ਅੱਜ ਕਿ ਅਸੀਂ ਆਪਦੇ ਸਮਾਜ ਦੇ ਵਿੱਚ ਜਿਹੜੀਆਂ ਕਦਰਾਂ ਕੀਮਤਾਂ ਐਸਟੈਬਲਿਸ਼ ਕਰਨ ਲਈ ਸਾਡੇ ਸ਼ਹੀਦ ਸ਼ਹੀਦੀਆਂ ਦਿੰਦੇ ਨੇ, ਜਾ ਕੇ ਦੇਸ਼ ਦੀ ਰੱਖਿਆ ਕਰਦੇ, ਉਹ ਇਸ ਵਾਸਤੇ ਕਰਦੇ ਸਾਡਾ ਸਮਾਜ ਖੁਸ਼ ਰਹੇ, ਤਰੱਕੀ ਕਰੇ, ਖੁਸ਼ਹਾਲੀ ਆਵੇ ਸਮਾਜ 'ਚ, ਨਾ ਕਿ ਇਹ ਇੱਥੇ ਇਹ ਤਾਂ ਜਾ ਕੇ ਸ਼ਹੀਦੀਆਂ ਦੇਣ ਤੇ ਇੱਥੇ ਲੋਕ ਨਸ਼ੇ ਵੇਚੀ ਜਾਣ, ਚਿੱਟਾ ਵੇਚੀ ਜਾਣ ਤੇ ਸਾਡੇ ਨੌਜਵਾਨ ਮਰੀ ਜਾਣ। ਇਹਦੇ ਨਾਲੋਂ ਤਾਂ ਇਹਨੂੰ ਭਰਤੀ ਕਰ ਲਓ, ਚਾਹੇ ਅੱਧੀ ਤਨਖਾਹ ਤੇ ਕਰ ਲਓ, ਜੇ ਦੇਸ਼ ਵਾਸਤੇ ਮਰਨਗੇ ਚਿੱਟੇ ਨਾਲੋਂ ਤਾਂ ਚੰਗਾ ਹੈ। ਇਸ ਲਈ ਸਾਡੀ ਜਿਹੜੀ ਮਤਲਬ ਕਿ ਇਹ ਡਿਮਾਂਡ ਹੈ ਸ਼ਹੀਦਾਂ ਦੀ, ਜਿਹੜੀ ਸਭ ਤੋਂ ਵੱਧ ਹਮੇਸ਼ਾ ਮਾਨ ਸਨਮਾਨ ਹੋਣਾ ਚਾਹੀਦਾ ਹੈ, ਤਾਂ ਹੀ ਕੌਮਾਂ ਜਿਉਂਦੀਆਂ ਨੇ, ਤਾਂ ਹੀ ਦੇਸ਼ ਜਿਉਂਦੇ ਨੇ, ਨਹੀਂ ਤਾਂ ਇਹ ਦੇਸ਼ ਅੱਜ ਵੀ ਨਹੀਂ ਤੇ ਕੱਲ੍ਹ ਵੀ ਨਹੀਂ। ਮੇਰਾ ਤਾਂ ਇੰਨਾ ਕਹਿਣਾ। ਬਹੁਤ ਬਹੁਤ ਧੰਨਵਾਦ।